ਦਿਲਜੀਤ ਦਾ ਜਨਮ ਵੀ ਇਸ ਘਰ 'ਚ ਹੋਇਆ ਤੇ ਪੜ੍ਹਿਆ ਵੀ ਇਸ ਪਿੰਡ 'ਚ, ਢਾਹਾਂ ਕਲੇਰਾਂ, ਬੰਗਿਆਂ ਦੇ ਕੋਲੇ ਢਾਹਾਂ ਪਿੰਡ, ਉੱਥੇ ਪੜ੍ਹਿਆ।
ਯਾਦਾਂ ਚੰਗੀਆਂ, ਬਹੁਤ ਚੰਗਾ ਮੁੰਡਾ ਹੈਗਾ। ਪੜ੍ਹਨ ਨੂੰ ਵੀ ਠੀਕ ਸੀ, ਬੋਲਣ ਚੱਲਣ ਨੂੰ ਬਹੁਤ ਚੰਗਾ ਸੀ, ਸਿਆਣਿਆਂ ਦੀ ਬੜੀ ਇੱਜ਼ਤ ਕਰਦਾ ਸੀ।
ਕਿਵੇਂ ਦਾ ਲੱਗਦਾ ਕਿ ਆਪਣੇ ਹੀ ਪਿੰਡ ਦਾ ਮੁੰਡਾ ਅੱਜ ਇਸ ਮੁਕਾਮ ਤੇ ਪਹੁੰਚਿਆ?
ਬਹੁਤ ਵਧੀਆ ਜੀ, ਤਰੱਕੀ ਕੀਤੀ ਹੈ, ਬਹੁਤ ਮਾਣ ਹੈ ਸਾਨੂੰ। ਜਿਹੜੇ ਪਿੰਡ ਵੀ ਜਾਂਦੇ ਆ, ਸਾਨੂੰ ਇਹੀ ਦੱਸੀਦਾ ਵੀ ਦਿਲਜੀਤ ਦੋਸਾਂਝ ਦਾ ਪਿੰਡ ਆ। ਹਾਂ, ਬਹੁਤ ਮਾਣ ਕਰਦੇ, ਕਹਿੰਦੇ ਉਹ ਪਿੰਡ ਦੇ ਤੁਸੀਂ।
ਉਤਲੀਆਂ ਬੁਲੰਦੀਆਂ ਨੂੰ ਛੂਹ ਗਿਆ, ਜੋ ਦੁਨੀਆ ਦੇ ਵਿੱਚ ਨਾਂ ਆ, ਸਾਡੇ ਪਿੰਡ ਦਾ ਵੀ ਨਾਂ ਰੋਸ਼ਨ ਕੀਤਾ। ਤੇ ਜਿੱਥੇ ਵੀ ਜਾਈਦਾ ਅਸੀਂ, ਕਿਤੇ ਵੀ ਪਹਿਲਾਂ ਪੁੱਛਦੇ ਵੀ ਤੁਹਾਡਾ ਪਿੰਡ ਦਿਲਜੀਤ ਦੋਸਾਂਝ ਵਾਲਾ ਆ। ਸਾਡਾ ਵੀ ਉਹਨਾਂ ਨਾਲ ਥੋੜ੍ਹਾ ਮਾਣ ਉੱਚਾ ਹੋ ਜਾਂਦਾ, ਫਖਰ ਹੋ ਜਾਂਦਾ ਕਿ ਸਾਡੇ ਪਿੰਡ ਦੇ ਮੁੰਡੇ ਦਾ ਨਾਂ ਇਹ ਦੁਨੀਆ ਦੇ ਵਿੱਚ ਛਾ ਗਿਆ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। 31 ਦਸੰਬਰ ਦੀ ਰਾਤ ਨੂੰ ਦੋਸਾਂਝਾਂ ਵਾਲੇ ਦਾ ਕਨਸਰਟ ਜਿਹੜਾ ਆਪਣੇ ਹੋਮ ਟਾਊਨ ਲੁਧਿਆਣੇ ਦੇ ਵਿੱਚ ਹੋਇਆ ਤੇ ਉਸ ਤੋਂ ਬਾਅਦ ਸ਼ਟ ਡਾਊਨ, ਸ਼ਟ ਡਾਊਨ ਲੁਧਿਆਣਾ ਕਰ ਦਿੱਤਾ ਸੀਗਾ ਤੇ ਵਰਲਡ ਟੂਰ ਚੱਲ ਰਿਹਾ ਸੀ Dil-Luminati ਦਾ। ਤੇ ਅੱਜ ਅਸੀਂ ਉਹਨਾਂ ਦੇ ਜੱਦੀ ਪਿੰਡ ਦੋਸਾਂਝ ਕਲਾਂ ਪਹੁੰਚੇ ਹਾਂ। ਮੇਰੇ ਪਿੱਛੇ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਜਿਹੜਾ ਜੱਦੀ ਘਰ ਹੈ ਉਹ ਵਿਖਾ ਦੇਣਾ ਚਾਹੁੰਦੀ ਹਾਂ ਕਿ ਦਿਲਜੀਤ ਦਾ ਜਿਹੜਾ ਬਚਪਨ ਹੈ, ਦਿਲਜੀਤ ਜਿੱਥੇ ਪੈਦਾ ਹੋਏ ਸਨ, ਜਿੱਥੇ ਉਹਨਾਂ ਨੇ ਹੋਸ਼ ਸੰਭਾਲੀ ਕਹਿ ਸਕਦੇ ਹਾਂ, ਆਪਣੇ ਬਚਪਨ ਦੀ ਸ਼ੁਰੂਆਤ ਕੀਤੀ, ਇਹ ਉਹੀ ਜੱਦੀ ਘਰ ਹੈ। ਇੱਕ ਬੰਨੇ ਹਾਲੇ ਵੀ ਉਹਨਾਂ ਦਾ ਪੋਸਟਰ ਲੱਗਾ ਹੈ, ਚਾਹੇ ਉਹਨਾਂ ਦਾ ਪਰਿਵਾਰ ਇੱਥੇ ਨਹੀਂ ਰਹਿੰਦਾ, ਪਰ ਉਹਨਾਂ ਦੇ ਜਿਹੜੇ ਰਿਸ਼ਤੇਦਾਰਾਂ ਦੇ ਵਿੱਚੋਂ ਕੁਝ ਲੋਕ ਇਸ ਘਰ ਦੇ ਵਿੱਚ ਰਹਿੰਦੇ ਨੇ। ਕੋਸ਼ਿਸ਼ ਕਰਾਂਗੇ ਕਿ ਜੇਕਰ ਉਹਨਾਂ ਦੇ ਨਾਲ ਮੁਲਾਕਾਤ ਹੋ ਪਾਏ, ਗੱਲਬਾਤ ਹੋ ਪਾਏ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪਰ ਪਿੰਡ ਦੇ ਵਿੱਚ ਲੋਕ ਬਹੁਤ ਖੁਸ਼ ਨੇ ਕਿ ਦਿਲਜੀਤ ਨਿੱਕੇ ਹੁੰਦਿਆਂ ਕਿਸ ਤਰੀਕੇ ਦੇ ਨਾਲ ਇਹਨਾਂ ਗਲੀਆਂ ਦੇ ਵਿੱਚ ਖੇਡਦਾ ਹੁੰਦਾ ਸੀ, ਭੱਜਦਾ ਹੁੰਦਾ ਸੀਗਾ ਤੇ ਜਿਨ੍ਹਾਂ ਨੇ ਦਿਲਜੀਤ ਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਵੇਖਿਆ ਹੈ, ਉਹੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਪਿੰਡ ਦੇ ਵਿੱਚ ਕੁਝ ਲੋਕ ਮੌਜੂਦ ਨੇ, ਠੰਡ ਕਰਕੇ ਬਾਹਰ ਵੀ ਕੋਈ ਨਹੀਂ, ਪਰ ਜਿੰਨੇ ਕੁ ਲੋਕ ਇੱਥੇ ਮੌਜੂਦ ਨੇ, ਸਭ ਤੋਂ ਪਹਿਲਾਂ ਤੇ ਪਾਪਾ ਜੀ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਮੰਗਤ ਰਾਏ ਜੀ।
ਜੀ, ਦਿਲਜੀਤ ਦਾ ਘਰ ਇਹ ਜੱਦੀ ਪਿੰਡ ਇਹ ਹੈ?
ਦਿਲਜੀਤ ਦਾ ਜਨਮ ਵੀ ਇਸ ਘਰ 'ਚ ਹੋਇਆ ਤੇ ਪੜ੍ਹਿਆ ਵੀ ਇਸ ਪਿੰਡ 'ਚ, ਢਾਹਾਂ ਕਲੇਰਾਂ, ਬੰਗਿਆਂ ਦੇ ਕੋਲੇ ਢਾਹਾਂ ਪਿੰਡ, ਉੱਥੇ ਪੜ੍ਹਿਆ। ਉੱਥੋਂ ਪੜ੍ਹਦਾ ਪੜ੍ਹਦਾ ਫਿਰ ਇਹਨਾਂ ਦਾ ਮਾਮਾ ਸੁਰਿੰਦਰ ਸਿੰਘ ਸੋਢੀ ਜੋ ਬਹੁਤ ਕੀਰਤਨੀਏ ਸੀ, ਬਿਲਗੇ ਇਹਨਾਂ ਦੇ ਨਾਨਕੇ ਸੀ। ਅੱਛਾ ਜੀ। ਸੁਰਿੰਦਰ ਸਿੰਘ ਸੋਢੀ ਉੱਥੋਂ ਸੀ, ਉਹਨਾਂ ਨੇ ਫਿਰ ਕੋਲ ਲੈ ਕੇ ਉੱਥੋਂ ਵੀ ਇਹ ਗਾਉਣ ਦਾ ਸ਼ੌਂਕ ਇਹਨੂੰ ਪੈ ਗਿਆ ਤੇ ਇੱਥੇ ਗੁਰਦੁਆਰੇ 'ਚ ਵੀ ਕੀਰਤਨ ਛੋਟੇ ਹੁੰਦੇ ਕਰਦੇ ਹੁੰਦੇ ਸੀ। ਉਹ ਤੋਂ ਬਾਅਦ ਫਿਰ ਲੁਧਿਆਣੇ ਰਹਿਣ ਲੱਗ ਪਏ। ਆ ਜਾ, ਲੁਧਿਆਣੇ ਰਹਿਣ ਲੱਗ ਪਏ। ਲੁਧਿਆਣੇ ਰਹਿੰਦੇ ਤਾਂ ਫਿਰ ਉਤਲੀਆਂ ਬੁਲੰਦੀਆਂ ਨੂੰ ਛੂਹ ਗਿਆ, ਜੋ ਦੁਨੀਆ ਦੇ ਵਿੱਚ ਨਾਂ ਆ, ਸਾਡੇ ਪਿੰਡ ਦਾ ਵੀ ਨਾਂ ਰੋਸ਼ਨ ਕੀਤਾ। ਤੇ ਜਿੱਥੇ ਵੀ ਜਾਈਦਾ ਅਸੀਂ, ਕਿਤੇ ਵੀ ਪਹਿਲਾਂ ਪੁੱਛਦੇ ਵੀ ਤੁਹਾਡਾ ਪਿੰਡ ਦਿਲਜੀਤ ਦੋਸਾਂਝ ਵਾਲਾ ਆ। ਸਾਡਾ ਵੀ ਉਹਨਾਂ ਨਾਲ ਥੋੜ੍ਹਾ ਮਾਣ ਉੱਚਾ ਹੋ ਜਾਂਦਾ, ਫਖਰ ਹੋ ਜਾਂਦਾ ਕਿ ਸਾਡੇ ਪਿੰਡ ਦੇ ਮੁੰਡੇ ਦਾ ਨਾਂ ਇਹ ਦੁਨੀਆ ਦੇ ਵਿੱਚ ਛਾ ਗਿਆ ਹੈ। ਤੇ ਅਸੀਂ ਇਹ ਦੁਆ ਕਰਦੇ ਹਾਂ ਵੀ ਹੋਰ ਦਿਨ ਰਾਤ ਦੁਨੀ ਤਰੱਕੀ ਕਰੇ, ਹੋਰ ਵੀ ਪਿੰਡ ਦਾ ਨਾਂ ਨੂੰ ਬੁਲੰਦੀਆਂ 'ਤੇ ਪਹੁੰਚਾਵੇ।
ਅੱਛਾ, ਤੁਸੀਂ ਤਾਂ ਦਿਲਜੀਤ ਨੂੰ ਛੋਟੇ ਹੁੰਦੇ ਵੀ ਵੇਖਿਆ ਹੋਣਾ ਨਾ ਕਿ ਦਿਲਜੀਤ ਕਿਵੇਂ ਪਿੰਡ ਦੀਆਂ ਗਲੀਆਂ ਦੇ ਵਿੱਚ ਘੁੰਮਦੇ ਸਨ, ਕਿਵੇਂ ਹਾਸਾ ਮਜ਼ਾਕ ਕਰਦੇ ਸਨ, ਖੇਡਦੇ ਸਨ, ਵੱਡੇ ਹੋਏ ਇਸੇ ਪਿੰਡ ਦੇ ਵਿੱਚ।
ਬਹੁਤ ਸਾਊ ਸੁਭਾਅ ਦਾ ਸੀ ਤੇ ਹੁਣ ਵੀ ਉਹਨਾਂ ਦੀ ਕੋਈ ਪਾਰਟੀ ਨਹੀਂ ਕਿਸੇ ਨਾਲ ਵੀ, ਤੇ ਨਾ ਕਿਸੇ ਨਾਲ ਪੋਲੀਟੀਕਲ ਬੰਦੇ ਨਾਲ ਆਪਣਾ, ਉਹਨਾਂ ਦਾ ਆਪਣੀ ਮੌਜ ਦਾ ਮੌਜੀ ਹੈ ਤੇ ਕਿਸੇ ਨਾਲ ਪਿੰਡ 'ਚ ਨਾ ਵੈਰ ਆ ਤੇ ਨਾ ਉਹਨਾਂ ਡੈਡੀ ਵੀ ਜੀ ਰੋਡ ਵਿੱਚ ਮੁਲਾਜ਼ਮ ਸੀ, ਨੌਕਰੀ ਕੀਤੀ ਆ ਉਹਨਾਂ ਦਾ। ਇਹਨਾਂ ਦਾ ਛੋਟਾ ਬ੍ਰਦਰ ਉਹ ਵੀ ਇੰਗਲੈਂਡ 'ਚ ਨੇ, ਸਿਸਟਰ ਉਹ ਵੀ ਬਾਹਰ ਆ, ਫੋਰਨ 'ਚ ਹੀ ਆ, ਤੇ ਹੁਣ ਲੁਧਿਆਣੇ ਆਪਣੇ ਉੱਥੇ ਰਹਿ ਰਿਹਾ, ਫਾਦਰ ਸਾਹਿਬ ਕੋਲ ਆ। ਤੇ ਹੁਣ ਇਹਨਾਂ ਕੋਲ ਬਿਜੀ ਨਹੀਂ ਲਾਈਫ ਹੈ, ਆਉਣ ਦਾ ਪਿੰਡ ਟਾਈਮ ਹੀ ਨਹੀਂ ਲੱਗਦਾ ਇਹਨਾਂ ਕੋਲ ਤੇ।
ਅੱਛਾ, ਆਖਰੀ ਵਾਰ ਕਦੋਂ ਦਿਲਜੀਤ ਇਸ ਪਿੰਡ ਦੇ ਵਿੱਚ ਆਏ ਸਨ, ਇਸ ਘਰ ਦੇ ਵਿੱਚ ਆਏ ਸਨ?
ਹਾਂ, 1.5-2 ਸਾਲ ਪਹਿਲਾਂ ਆਏ ਸੀ ਇੱਥੇ ਤੇ ਉਹ ਤੋਂ ਬਾਅਦ ਨਹੀਂ ਫਿਰ ਆਏ ਸੀ।
ਤੁਹਾਡੀ ਮੁਲਾਕਾਤ ਹੋਈ ਸੀ ਜਦੋਂ ਆਏ ਸੀ?
ਹਾਂ, ਮਿਲੇ ਸੀ ਤਾਂ, ਤੇ ਜਦੋਂ ਬੰਦੇ ਆ ਕੇ ਪਬਲਿਕ ਬਹੁਤ ਇਕੱਠੀ ਹੋ ਜਾਂਦੀ ਵੀ ਦਿਲਜੀਤ ਦੋਸਾਂਝ ਆਪਣੇ ਪਿੰਡ 'ਚ ਆਏ, ਹਰੇਕ ਨੂੰ ਸ਼ੌਂਕ ਹੁੰਦਾ ਵੀ ਅਸੀਂ ਦਿਲਜੀਤ ਦੇਖਣਾ ਚਾਹੁੰਦੇ ਹਾਂ। ਤੇ ਅਸੀਂ ਇਹ ਦੁਆ ਕਰਦੇ ਹਾਂ ਵੀ ਪਰਮਾਤਮਾ ਇਹਨੂੰ ਹੋਰ ਸਿਖਰਾਂ 'ਤੇ ਪਹੁੰਚਾਵੇ, ਜਿਹਨੇ ਸਾਡੇ ਪਿੰਡ ਦਾ ਨਾਂ ਇੱਕ ਸੂਰਜ ਦੀ ਤਰ੍ਹਾਂ ਚਮਕਾ ਕੇ ਰੱਖਤਾ। ਦੋਸਾਂਝ ਕਲਾਂ ਦਾ ਨਾਂ ਸਾਡਾ ਵੀ ਪਿੰਡ ਦਾ ਬਹੁਤ ਮਾਣ ਹੈ ਉਹ 'ਤੇ ਵੀ ਸਾਡੇ ਪਿੰਡ ਦਾ ਮੁੰਡਾ ਇੱਕ ਛੋਟਾ ਜਿਹਾ ਹੁੰਦਾ ਇੰਨੀ ਬੁਲੰਦੀਆਂ ਨੂੰ ਛੂਹ ਗਿਆ। ਤੇ ਅਸੀਂ ਪਰਮਾਤਮਾ ਵਾਹਿਗੁਰੂ ਇਹ ਦੁਆ ਕਰਦੇ ਹਾਂ, ਇਹਦੀ ਉਮਰ ਲੰਮੀ ਕਰੇ ਤੇ ਇਹਦੀ ਸਫਲਤਾ 'ਚ ਹੋਰ ਕਾਮਯਾਬੀ ਮਿਲੇ।
ਅੱਛਾ, ਦਿਲਜੀਤ ਦੇ ਇੰਨੇ ਵੱਡੇ ਵੱਡੇ ਸ਼ੋਅ ਹੋ ਰਹੇ ਨੇ, ਵੱਖ-ਵੱਖ ਜਗ੍ਹਾ ਤੇ ਜਾ ਕੇ ਦਿਲਜੀਤ ਸ਼ੋਅ ਕਰ ਰਹੇ ਨੇ। ਤੁਸੀਂ, ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ ਹੈ ਨਾ, ਕੁਝ ਵੀਡੀਓਜ਼ ਵੇਖਦੇ ਹੋ ਦਿਲਜੀਤ ਦੀਆਂ ਕਿ ਕਿਵੇਂ ਕਨਸਰਟ ਕਰ ਰਹੇ ਨੇ ਉਹ?
ਬਹੁਤ ਸੋਹਣੇ ਜਿਹੇ ਪ੍ਰੋਗਰਾਮ ਨੱਚਦਾ ਤਾਂ ਨਿਆਣੇ ਵੀ ਸਾਡੇ ਘਰਾਂ ਦੇ ਮੰਜਿਆਂ 'ਤੇ ਨੱਚਣ ਲੱਗ ਪੈਂਦੇ ਆ। ਦਿਲਜੀਤ ਨੱਚਦਾ ਗਾਉਂਦਾ, ਨਿਆਣੇ ਬੱਚੇ ਬੱਚੇ ਦੇ ਮੂੰਹ 'ਤੇ ਨਾਂ ਦਿਲਜੀਤ ਦਾ ਹੀ ਆ। ਜਦੋਂ ਕਿਸੇ ਨੂੰ ਵੀ ਪੁੱਛ ਲਓ ਤਾਂ ਦਿਲਜੀਤ ਦਾ ਨਾਂ ਪਹਿਲਾਂ ਆਉਂਦਾ ਮੂਹਰੇ ਦੋਸਾਂਝ ਦੇ ਵਿੱਚ।
ਅੱਛਾ, ਤੁਸੀਂ ਦਿਲਜੀਤ ਦੇ ਕਿੰਨੇ ਕੁ ਗੀਤ ਸੁਣਦੇ ਹੋ?
ਕਾਫੀ ਚਿਰ ਵਿੱਚ ਟੈਲੀਵਿਜ਼ਨ ਦੇਖਦੇ ਹਾਂ ਤੇ ਸ਼ੋਅ ਦੇਖਣਾ ਟਾਈਮ ਹੀ ਨਹੀਂ ਲੱਗਦਾ ਉੱਥੇ, ਤੇ ਟੈਲੀਵਿਜ਼ਨ ਜਿੰਨੇ ਵੀ ਗੀਤ ਸਾਰੇ ਸਾਰੇ ਬੜਾ ਸੋਹਣਾ ਲੱਗਦਾ ਸਾਨੂੰ, ਤੇ ਸਾਡਾ ਵੀ ਥੋੜ੍ਹਾ ਖੂਨ ਵੱਧਦਾ ਵੀ ਸਾਡੇ ਪਿੰਡ ਦਾ ਮੁੰਡਾ ਇੱਥੇ ਇੰਨੀ ਮੰਜ਼ਿਲ 'ਤੇ ਛੂਹ ਗਿਆ।
ਅੱਛਾ, ਦਿਲਜੀਤ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਦਿਲਜੀਤ ਨੂੰ ਇਹ ਚਾਹੁੰਦਾ ਵੀ ਚਲੋ ਠੀਕ ਹੈ, ਪਰਮਾਤਮਾ ਤੇਰੀ ਲਾਈਫ ਬਿਜੀ ਆ, ਵੀ ਦੋਸਾਂਝਾਂ ਦੇ ਵਿੱਚ ਵਿੱਚ ਕਿਤੇ ਕਿਤੇ ਟਾਈਮ ਕੱਢ ਕੇ ਆਪਣਾ ਗੇੜਾ ਜ਼ਰੂਰ ਮਾਰ ਜਿਆ ਕਰੇ, ਪਿੰਡ ਦੇ ਲੋਕਾਂ ਦੇ ਵਿੱਚ ਆ ਕੇ ਥੋੜ੍ਹਾ ਪਿਆਰ ਪਾਵੇ ਆਪਣਾ।
ਕਿਆ ਬਾਤ ਹੈ। ਮਤਲਬ ਮੈਨੂੰ ਲੱਗਦਾ ਕਿ ਦਿਲਜੀਤ ਜਿਨ੍ਹਾਂ ਗਲੀਆਂ ਦੇ ਵਿੱਚ ਵੱਡੇ ਹੋਏ ਨੇ, ਖੇਡੇ ਨੇ ਇਸ ਗਲੀਆਂ ਦੇ ਵਿੱਚ, ਇਸ ਪਿੰਡ ਦੇ ਵਿੱਚ ਉਹ ਰਹੇ ਨੇ, ਹੈ ਨਾ, ਤੇ ਜ਼ਰੂਰ ਜਦੋਂ ਉਹਨਾਂ ਨੂੰ ਸਮਾਂ ਮਿਲੇਗਾ ਇਸ ਪਿੰਡ ਦੇ ਵਿੱਚ ਦੁਬਾਰਾ ਆ ਕੇ ਸਾਰਿਆਂ ਦੇ ਨਾਲ ਮੁਲਾਕਾਤ ਕਰਨਗੇ।
ਦੋਸਾਂਝ ਹੀ ਵੱਜਣਾ ਜੀ ਕਿਤੇ ਰਹੇ, ਚਾਹੇ ਅਮਰੀਕਾ ਚੱਲ ਜਾਵੇ, ਚਾਹੇ ਕੈਨੇਡਾ, ਨਾਂ ਦੋਸਾਂਝ ਹੀ ਵੱਜਣਾ ਉਹਦਾ। ਜੇ ਆਪਣੀ ਧਰਤ ਮਾਤਾ ਨਾਲ ਪਿਆਰ, ਜਨਮ ਭੂਮੀ ਨਾਲ ਪਿਆਰ ਜ਼ਰੂਰ ਰੱਖਣਾ ਚਾਹੀਦਾ। ਕਿਉਂ ਜਦ ਨਾਂ ਤਾਂ ਪਿੰਡ ਦਾ ਦੋਸਾਂਝ ਕਲਾਂ ਦਾ ਬੋਲਣਾ ਜਿੱਥੇ ਜਾਵੇ। ਤੇ ਮੈਂ ਜ਼ਰੂਰ ਬੇਨਤੀ ਕਰੂੰ ਕਿਤੇ ਆਵੇ ਪਿੰਡ ਦੇ ਵਿੱਚ ਜ਼ਰੂਰ ਆਉਣ ਵਾਲੀ ਨਵੀਂ ਜਨਰੇਸ਼ਨ ਨੂੰ ਪਤਾ ਲੱਗੇ ਵੀ ਦਿਲਜੀਤ ਦੋਸਾਂਝ ਇਹ ਆ।
ਸੋ ਇਹ ਪਿਆਰ ਹੀ ਹੈ ਦਿਲਜੀਤ ਦਾ ਜੋ ਉਹਨਾਂ ਨੇ ਆਪਣੇ ਪਿੰਡ ਦੇ ਵਿੱਚੋਂ, ਇਸ ਦੁਨੀਆ ਭਰ ਦੇ ਵਿੱਚੋਂ ਇਕੱਠਾ ਕੀਤਾ ਹੈ। ਲੋਕ ਉਹਨਾਂ ਨੂੰ ਇੰਨਾ ਪਿਆਰ ਕਰਦੇ ਨੇ, ਚਾਹੇ ਉਹ ਬੱਚੇ ਨੇ, ਚਾਹੇ ਉਹ ਬਜ਼ੁਰਗ ਨੇ। ਸੋ ਇਹ ਦਿਲਜੀਤ ਦੀ ਗਾਇਕੀ, ਦਿਲਜੀਤ ਦਾ ਨੇਚਰ ਹੀ ਹੈ ਜੋ ਇੰਨਾ ਪਿਆਰ ਉਹਨਾਂ ਨੂੰ ਮਿਲ ਰਿਹਾ, ਪਿੰਡ ਦੇ ਵਿੱਚ ਯਾਦ ਕੀਤਾ ਜਾਂਦਾ ਹੈ। ਪਿੱਛੇ ਵੀ ਕਾਫੀ ਸਾਰੇ ਲੋਕ ਨੇ, ਬੱਚੇ ਨੇ ਇੱਥੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਲੇਕਿਨ ਇੱਕ ਗੱਲ ਜਿਹੜੀ ਦਿਲਜੀਤ ਦੀ ਹੈ ਕਿ ਬਚਪਨ ਦੇ ਵਿੱਚ ਉਹਨਾਂ ਨੇ ਕਿਵੇਂ ਮਿਹਨਤ ਕੀਤੀ, ਕਿਵੇਂ ਗਾਇਕੀ ਦੇ ਵਿੱਚ ਉਹਨਾਂ ਦਾ ਸਫ਼ਰ ਦੀ ਸ਼ੁਰੂਆਤ ਹੋਈ ਸੀਗੀ। ਇੱਕ ਬਾਬਾ ਜੀ ਇਸ ਪਿੰਡ ਦੇ ਵਿੱਚ ਮਿਲੇ ਨੇ, ਉਹਨਾਂ ਦੇ ਨਾਲ ਵੀ ਦਿਲਜੀਤ ਦੀਆਂ ਕੁਝ ਗੱਲਾਂ ਬਾਤਾਂ ਕਰਦੇ ਹਾਂ, ਕੁਝ ਯਾਦਾਂ ਜਿਹੜੀਆਂ ਉਹਨਾਂ ਦੀਆਂ ਦਿਲਜੀਤ ਦੇ ਨਾਲ ਹੋਣਗੀਆਂ, ਕਿਵੇਂ ਦਿਲਜੀਤ ਨੂੰ ਉਹਨਾਂ ਨੇ ਬਚਪਨ ਦੇ ਵਿੱਚ ਵੇਖਿਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਠੀਕ ਹੈ।
ਅੱਛਾ, ਮੈਂ ਦਿਲਜੀਤ ਬਾਰੇ ਅੱਜ ਇਸ ਪਿੰਡ ਦੇ ਵਿੱਚ ਪੁੱਛਣ ਆਈ ਹਾਂ, ਉਹਨਾਂ ਦੇ ਘਰ ਦੇ ਬਾਹਰ ਹੀ ਇਸ ਵੇਲੇ ਖੜੇ ਆ। ਦਿਲਜੀਤ ਨੂੰ ਬਚਪਨ ਦੇ ਵਿੱਚ ਵੇਖਿਆ ਤੁਸੀਂ?
ਹਾਂਜੀ, ਦੇਖਿਆ।
ਅੱਛਾ, ਕੀ ਕੁਝ ਯਾਦਾਂ ਮਤਲਬ ਇਸ ਪਿੰਡ ਦੇ ਵਿੱਚ ਰਹੀਆਂ ਨੇ ਦਿਲਜੀਤ ਦੀਆਂ, ਜਾਂ ਤੁਹਾਡੇ ਨਾਲ ਕਿੰਨੀ ਕੁ ਵਾਰੀ ਮੁਲਾਕਾਤ ਹੁੰਦੀ ਸੀਗੀ?
ਯਾਦਾਂ ਚੰਗੀਆਂ, ਬਹੁਤ ਚੰਗਾ ਮੁੰਡਾ ਸੀਗਾ, ਪੜ੍ਹਨ ਨੂੰ ਵੀ ਠੀਕ ਸੀ, ਬੋਲਣ ਚੱਲਣ ਨੂੰ ਬਹੁਤ ਚੰਗਾ ਸੀ, ਸਿਆਣਿਆਂ ਦੀ ਵਧੀਆ ਇੱਜ਼ਤ ਕਰਦਾ ਸੀ, ਬਹੁਤ ਚੰਗੀ ਤਰ੍ਹਾਂ ਪਿਆਰ ਨਾਲ ਬੋਲਦਾ ਸੀ।
ਅੱਛਾ, ਇਸ ਪਿੰਡ ਦੇ ਵਿੱਚ ਜੰਮਿਆ ਪਲਿਆ ਦਿਲਜੀਤ ਮਿਹਨਤ ਕਰਕੇ ਅੱਜ ਇੰਨੇ ਵੱਡੇ ਮੁਕਾਮ ਤੇ ਪਹੁੰਚ ਗਿਆ ਹੈ ਨਾ। ਸ਼ੋਅ ਲੱਗ ਰਹੇ ਨੇ, ਪੂਰੀ ਦੁਨੀਆ ਦੇ ਵਿੱਚੋਂ ਦਿਲਜੀਤ ਨੂੰ ਪਿਆਰ ਮਿਲ ਰਿਹਾ ਹੈ। ਕੀ ਲੱਗਦਾ ਹੈ ਤੁਹਾਨੂੰ ਕਿ ਲੋਕ ਇਸ ਪਿੰਡ ਦੇ ਵਿੱਚ ਕਿੰਨਾ ਕੁ ਯਾਦ ਕਰਦੇ ਨੇ ਉਹਨਾਂ ਨੂੰ?
ਪਿੰਡ ਦੇ ਵਿੱਚ ਬਹੁਤ ਯਾਦ ਕਰਦੇ ਜੀ। ਸਾਨੂੰ ਬੜੀ ਖੁਸ਼ੀ ਹੈ ਵੀ ਸਾਡੇ ਪਿੰਡ ਦਾ ਮੁੰਡਾ ਇੰਨਾ ਉਹਦੀ ਮਤਲਬ ਮਸ਼ਹੂਰੀ ਪਬਲਿਸਿਟੀ ਹੋ ਗਈ ਆ। ਇਸ ਗੱਲ ਤੋਂ ਬਹੁਤ ਖੁਸ਼ ਹੈ, ਸਾਰਾ ਪਿੰਡ ਹੀ ਖੁਸ਼ ਹੈ। ਹਾਂਜੀ।
ਤੁਸੀਂ ਸ਼ੋਜ਼ ਵੇਖੇ ਨੇ ਉਹਨਾਂ ਦੇ ਅੱਜ ਕੱਲ੍ਹ ਫੋਨ ਤੇ ਰੀਲਾਂ ਜਾਂ ਵੀਡੀਓਜ਼ ਵੇਖੀਆਂ ਨੇ?
ਦੇਖੇ ਦੇ।
ਕਿਵੇਂ ਦੀਆਂ ਲੱਗਦੀਆਂ ਨੇ?
ਬਹੁਤ ਚੰਗੀਆਂ ਲੱਗਦੀਆਂ ਜੀ, ਫਿਲਮਾਂ ਵੀ ਦੇਖੀਆਂ, ਬਹੁਤ ਚੰਗੀਆਂ ਲੱਗਦੀਆਂ। ਹਾਂਜੀ, ਫਿਰ ਇੱਕ ਆਪਣੇ ਪਿੰਡ ਦਾ ਹੋਣ ਕਰਕੇ ਇਹਦੇ ਵਿੱਚ ਹੋਰ ਖੁਸ਼ੀ ਹੁੰਦੀ ਹੈ ਵੀ ਸਾਡੇ ਪਿੰਡ ਦਾ ਨਾਮ ਉਹਨੂੰ ਉੱਚਾ ਕੀਤਾ ਬਹੁਤ। ਹਾਂਜੀ।
ਅੱਛਾ, ਲਾਸਟ ਮੁਲਾਕਾਤ ਕਦੋਂ ਹੋਈ ਸੀਗੀ ਦਿਲਜੀਤ ਦੇ ਨਾਲ?
1.5-2 ਸਾਲ ਹੋਇਆ ਇਹਨੂੰ।
1.5-2 ਸਾਲ ਹੋਏ। ਹਾਂਜੀ, ਤੇ ਬਹੁਤ ਹੁਣ ਵੀ ਉਹ ਬਹੁਤ ਚੰਗਾ ਬੋਲਦਾ, ਬਹੁਤ ਉਹ ਇੱਜ਼ਤ ਕਰਦਾ ਜਿੱਦਾਂ ਪਹਿਲਾਂ ਕਰਦਾ ਸੀ। ਹਾਂਜੀ।
ਅੱਛਾ, ਕੀ ਕੁਝ ਯਾਦਾਂ ਉਹਨਾਂ ਦੀਆਂ ਇਸ ਪਿੰਡ ਦੇ ਵਿੱਚ ਨੇ? ਤੁਹਾਨੂੰ ਕੋਈ ਉਹਨਾਂ ਦੇ ਬਚਪਨ ਦੀ ਗੱਲ ਯਾਦ ਹੋਵੇ ਦਿਲਜੀਤ ਦੀ?
ਨਹੀਂ, ਬਚਪਨ ਦੀ ਕੋਈ ਕਹਾਣੀ ਤਾਂ ਨਹੀਂ ਯਾਦ, ਉਹ ਤਾਂ ਮਿਲਦਾ ਰਿਹਾ ਸਾਨੂੰ ਬਹੁਤ ਚੰਗੀ ਤਰ੍ਹਾਂ।
ਬਹੁਤ ਚੰਗਾ ਮੁੰਡਾ ਸੀ, ਬੀਬਾ ਸੀਗਾ। ਹਾਂਜੀ।
ਤੁਸੀਂ ਵੀ ਇਸੇ ਪਿੰਡ ਦੇ ਹੋ ਬਾਈ ਜੀ? ਕੀ ਨਾਮ ਤੁਹਾਡਾ?
ਸੁਰਿੰਦਰ।
ਅੱਛਾ, ਦਿਲਜੀਤ ਦੇ ਅੱਜ ਕੱਲ੍ਹ ਕਨਸਰਟਸ ਜਿਹੜੇ ਚੱਲ ਰਹੇ ਨੇ, ਫਿਲਮਾਂ ਚੱਲ ਰਹੀਆਂ ਨੇ ਲਗਾਤਾਰ, ਪਰ ਹੁਣ ਵਰਲਡ ਟੂਰ ਹੀ ਉਹਨਾਂ ਨੇ ਕੀਤਾ ਹੈ, ਹੈ ਨਾ? ਮੈਂ ਮੋਟਰਸਾਈਕਲ ਭਾਵੇਂ ਤੁਸੀਂ ਬੰਦ ਕਰ ਲਓ।
ਉਹਨਾਂ ਦਾ ਕੱਲ੍ਹ ਕਰੇ ਥੋੜ੍ਹੇ ਦਿਨ ਹੋਏ ਨੇ।
ਪਰਸੋਂ ਉਹਨਾਂ ਨੇ ਜਿਹੜਾ ਲੁਧਿਆਣੇ ਦੇ ਵਿੱਚ ਸ਼ੋਅ ਕੀਤਾ ਹੈ, ਦੇਖਿਆ ਤੁਸੀਂ? ਉਹਦੀਆਂ ਵੀਡੀਓਜ਼ ਵੇਖੀਆਂ ਨੇ?
ਹਾਂਜੀ, ਦੇਖਿਆ, ਨੈੱਟ 'ਤੇ ਦੇਖੀਆਂ, ਫੇਸਬੁੱਕ 'ਤੇ।
ਕਿਵੇਂ ਦਾ ਲੱਗਦਾ ਕਿ ਆਪਣੇ ਹੀ ਪਿੰਡ ਦਾ ਮੁੰਡਾ ਅੱਜ ਇਸ ਮੁਕਾਮ ਤੇ ਪਹੁੰਚਿਆ?
ਬਹੁਤ ਵਧੀਆ ਜੀ, ਤਰੱਕੀ ਕੀਤੀ ਆ, ਬਹੁਤ ਮਾਣ ਹੈ ਸਾਨੂੰ।
ਜਿਹੜੇ ਪਿੰਡ ਵੀ ਜਾਂਦੇ ਆ, ਸਾਨੂੰ ਇਹੀ ਦੱਸੀਦਾ ਵੀ ਦਿਲਜੀਤ ਦੋਸਾਂਝ ਦਾ ਪਿੰਡ ਆ। ਹਾਂ, ਬਹੁਤ ਮਾਣ ਕਰਦੇ, ਕਹਿੰਦੇ ਉਹ ਪਿੰਡ ਦੇ ਤੁਸੀਂ, ਬਹੁਤ ਵਧੀਆ, ਇੱਥੇ ਢਾਈ ਪੜ੍ਹਿਆ ਆ ਉਹ। ਹਾਂ, ਸਾਡੇ ਨਾਲ ਜਿੱਦਾਂ ਮੇਰੇ ਤੋਂ ਸਾਲ ਕੁ ਛੋਟਾ ਹੋਣਾ।
ਅੱਛਾ, ਫਿਰ ਤੁਸੀਂ ਇਕੱਠੇ ਖੇਡਦੇ ਵੀ ਰਹੇ ਹੋਣੇ?
ਜੀ ਆਹੋ, ਇੱਧਰ ਖੇਡਦੇ ਰਹਿੰਦੇ ਸੀ, ਇਕੱਠੇ ਖੇਡਦੇ ਹੁੰਦੇ ਸੀਗੇ।
ਅੱਛਾ, ਕੀ ਕੋਈ ਯਾਦ ਹੈ ਦਿਲਜੀਤ ਦੋਸਾਂਝ ਦੇ ਨਾਲ ਬਚਪਨ ਦੀ?
ਬਚਪਨ ਸਾਡਾ ਥੋੜ੍ਹਾ ਘਰ ਜਾਣੀ ਕਿ ਉੱਧਰ ਆ ਅਤੇ ਇੱਧਰਲੇ ਬੱਚਿਆਂ ਨਾਲ ਜ਼ਿਆਦਾ ਸੀਗਾ ਉਹ। ਹਾਂ, ਉਹ ਸਵੇਰ ਨੂੰ ਜਾਣੀ ਕਿ ਚੱਲ ਜਾਣਾ ਉਹਨਾਂ ਨੇ ਬੱਸੇ ਬਹਿ ਕੇ ਸਕੂਲੇ ਅਤੇ ਘਰ ਆਉਣਾ, ਫਿਰ ਸ਼ਾਮ ਨੂੰ ਪਤੰਗ ਪਤੰਗ ਚੜਾਉਣੇ ਬਸ। ਹਾਂਜੀ ਹਾਂ।
ਅੱਛਾ, ਦਿਲਜੀਤ ਬਚਪਨ ਦੇ ਵਿੱਚ ਹੀ ਮਤਲਬ ਜਦੋਂ ਖੇਡਦੇ ਹੁੰਦੇ ਸੀ, ਕਦੀ ਗੁਣਗੁਣਾਉਂਦੇ ਹੁੰਦੇ ਸੀਗੇ? ਕਦੀ ਸ਼ੌਂਕ ਦੱਸਿਆ ਸੀ ਉਹਨਾਂ ਨੇ ਆਪਣਾ ਵੀ ਗਾਇਕੀ ਦਾ?
ਇੱਥੇ ਨਹੀਂ ਸੀ ਉਹਨੇ ਕੋਈ ਸ਼ੌਂਕ ਦੱਸਿਆ। ਤਾਂ ਹੀ ਜਿੱਦਾਂ ਨਿਆਣਿਆਂ ਨੂੰ ਦੱਸਦਾ ਹੋਊਗਾ, ਫਿਰ ਉਹ ਚਲੇ ਗਿਆ ਲੁਧਿਆਣੇ, ਚੱਲ ਗਿਆ ਜਿੱਦਾਂ ਲੁਧਿਆਣੇ 'ਚ ਜਾ ਕੇ ਸ਼ੌਂਕ ਜਾਗ ਗਿਆ ਉਹਨੂੰ ਇਹ। ਹਾਂਜੀ।
ਮਾਮਾ ਜੀ ਨਾਲ ਗਏ, ਮਾਮਾ ਜੀ ਕੋਲ।
ਮਾਮਾ ਦਵਿੰਦਰ ਸਿੰਘ ਸੋਢੀ ਸੀਗਾ ਨਾ, ਉਹਦੇ ਕਰਕੇ ਉਹ ਪਹਿਲਾਂ ਉਹਨਾਂ ਨਾਲ ਜਾਣ ਲੱਗ ਪਿਆ। ਫਿਰ ਹੌਲੀ ਹੌਲੀ ਕਹਿੰਦਾ ਮੈਂ ਨਹੀਂ ਮਾਮਾ ਇਹ ਕੰਮ ਕਰਨਾ, ਮੈਂ ਤਾਂ ਵੀ ਦੂਜਾ ਗਾਉਣਾ ਆ, ਵੀ ਇੱਦਾਂ ਇਹ ਰਾਗ ਨਹੀਂ ਹੋਣਾ ਮੇਰੇ ਤੋਂ। ਹਾਂਜੀ, ਫਿਰ ਉੱਧਰ ਚੱਲ ਗਿਆ।
ਪਾਠ ਕਰਦੇ ਹੁੰਦੇ ਸੀਗੇ ਪਹਿਲਾਂ ਉਹ?
ਪਹਿਲਾਂ ਹਾਂ, ਉਹ ਦਵਿੰਦਰ ਸਿੰਘ ਸੋਢੀ ਮਾਮਾ ਸੀਗਾ ਉਹਦਾ, ਜਿੱਦਾਂ ਕੀਰਤਨ ਕਰਦੇ ਹੁੰਦੇ ਜਿੱਦਾਂ, ਉਹ ਪਹਿਲਾਂ ਕੀਰਤਨ ਕਰਦਾ ਸੀ ਨਾਲ, ਫਿਰ ਉਹ ਛੱਡ ਗਿਆ। ਉਹਨੂੰ ਕਹਿੰਦਾ ਮੈਂ ਤਾਂ ਸਿੱਧੇ ਗਾਣੇ ਗਾਉਣੇ, ਮੈਂ ਨਹੀਂ ਇੱਦਾਂ।
ਅੱਛਾ, ਕਿਵੇਂ ਦਾ ਮਹਿਸੂਸ ਹੁੰਦਾ ਕਿ ਬਚਪਨ ਦੇ ਵਿੱਚ ਜਿਹਦੇ ਨਾਲ ਤੁਸੀਂ ਖੇਡੇ ਹੋ, ਹੈ ਨਾ, ਅੱਜ ਪੂਰੀ ਦੁਨੀਆ 'ਚ ਉਹਨਾਂ ਨੂੰ ਪਿਆਰ ਮਿਲ ਰਿਹਾ, ਅੱਜ ਵੱਡੇ ਵੱਡੇ ਸ਼ੋਜ਼ ਕਰ ਰਹੇ ਨੇ ਉਹ?
ਬਹੁਤ ਮਾਣ ਆ ਸਾਨੂੰ ਉਹ 'ਤੇ, ਸਾਡੇ ਪਿੰਡ ਦੀ ਤਰੱਕੀ ਹੋ ਗਈ ਆ, ਨਾਂ ਉਹ ਬਣ ਗਿਆ ਪਿੰਡ ਦਾ, ਨਹੀਂ ਤਾਂ ਪੁੱਛਦੇ ਕੋਈ ਨਹੀਂ ਵੀ ਕਿੱਥੋਂ ਆਏ ਕਿੱਥੋਂ ਨਹੀਂ ਆਏ। ਹੁਣ ਇਹ ਜਦ ਕਿਸੇ ਜਾ ਕੇ ਦੱਸਦੇ ਆ ਨਾ ਵੀ ਅਸੀਂ ਜੇ ਪਿੰਡ ਥੋੜ੍ਹਾ ਨਾਂ ਲਈ, ਦਿਲਜੀਤ ਦੋਸਾਂਝ ਦੇ ਪਿੰਡ ਦੇ ਆ। ਉਹਦੇ ਬੰਦੇ ਸਮਝ ਜਾਂਦੇ ਆ, ਅੱਛਾ ਉਹ ਜਿਹੜਾ ਸਟਾਰ ਆ। ਹਾਂਜੀ ਹਾਂਜੀ।
ਅੱਛਾ, ਫਿਰ ਲਾਸਟ ਮੁਲਾਕਾਤ ਦਿਲਜੀਤ ਦੇ ਨਾਲ ਕਦੋਂ ਹੋਈ ਸੀ, ਕਦੋਂ ਪਿੰਡ ਆਏ ਸੀ ਉਹ?
ਲਾਸਟ
ਤੇ ਲਵਲੀ ਵਿੱਚ ਸ਼ੋਅ ਲਾਇਆ ਸੀ, 6 ਮਹੀਨੇ ਪਹਿਲਾਂ ਆਏ ਸੀ ਪਿੰਡ।
ਤੂੰ ਗਿਆ ਸੀ ਉਦੋਂ?
ਇੱਥੇ ਟੱਕਰੇ ਸੀ ਉਹ, ਆਏ ਸੀ ਪਿੰਡ।
ਕੀ ਕੀ ਗੱਲਬਾਤ ਹੋਈ ਸੀ ਉਦੋਂ?
ਗੱਲਬਾਤ ਤਾਂ ਨਹੀਂ ਹੋਈ, ਤਾਂ ਭੀੜ ਦੇ ਵਿੱਚ ਕਿਸੇ ਨਾਲ ਹੋਈ, ਆਪਣੇ ਲੋਕੀ ਬਹੁਤ ਇਕੱਠੇ ਹੋ ਗਏ ਸੀ, ਇਕੱਠ ਹੋ ਗਿਆ, ਇੱਦਾਂ ਮੌਕਾ ਨਹੀਂ ਮਿਲਦਾ।
ਰਸ਼ ਪੈ ਜਾਂਦਾ ਨਾ ਜਦ ਆਉਂਦੇ ਆ, ਫਿਰ ਘੱਟੇ ਨਾਲ ਆਉਂਦਾ, ਮੂਹਰੇ ਬਹੁਤ ਬੰਦੇ ਹੋ ਜਾਂਦੇ, ਰਸ਼ ਬਹੁਤ ਪੈ ਜਾਂਦਾ।
ਅੱਛਾ, ਲਗਾਤਾਰ ਦਿਲਜੀਤ ਨੂੰ ਸੁਣਦੇ ਹੋ ਤੁਸੀਂ?
ਹਾਂ ਜ਼ਰੂਰ ਜੀ, ਸੁਣਦੇ ਆ ਅਸੀਂ, ਫੇਸਬੁੱਕ 'ਤੇ ਸਭ ਕੁਝ ਦੇਖਦੇ ਆ ਸਾਰਾ, ਉਹਦੇ ਤੇ ਜ਼ਿਆਦਾ ਦੇਖੀਦਾ, ਸਾਡੇ ਪਿੰਡ ਦਾ ਨਾ ਬੰਦਾ ਕਰਕੇ।
ਕਿਹੜਾ ਗੀਤ ਦਿਲਜੀਤ ਦਾ ਸਭ ਤੋਂ ਜ਼ਿਆਦਾ ਪਸੰਦ ਆ ਤੁਹਾਨੂੰ?
ਪਟਿਆਲਾ ਪੈਗ ਲਾ ਛੱਡੀ ਦਾ,
ਕਿਹੜਾ ਗੀਤ ਕਹਿ ਰਹੇ ਹੋ?
ਜਿਹੜਾ ਪਟਿਆਲਾ ਪੈਗ ਲਾ ਛੱਡੀ ਦਾ,
ਹਾਂ, ਕਿਆ ਬਾਤ ਹੈ, ਕਿਆ ਬਾਤ ਹੈ। ਹਾਂ, ਤੁਹਾਨੂੰ ਕਿਹੜਾ ਗੀਤ ਪਸੰਦ ਹੈ?
ਸਾਨੂੰ ਵੀ ਇਹੀ ਹੈ, ਪਟਿਆਲਾ ਪੈਗ ਵਧੀਆ ਲੱਗਦਾ ਜ਼ਿਆਦਾ ਉਹਦਾ। ਹਾਂਜੀ, ਸਾਰੇ ਜਾਣੀ ਕਿ ਹਿੱਟ ਆ ਜੀ ਉਹਦੇ, ਪਹਿਲੀ ਕੈਸਟ ਤੋਂ ਲੈ ਕੇ ਸਾਰੀਆਂ ਕੈਸਟਾਂ ਹਿੱਟ ਆ ਉਹਦੀਆਂ ਜੀ, ਬਹੁਤ ਸੋਹਣੇ ਲੱਗਦੇ ਸਾਨੂੰ ਗਾਣੇ ਉਹਦੇ।
ਉਹਦੇ ਗੀਤ ਸਾਰੇ ਹੀ ਹਿੱਟ ਆ। ਕਿਸੇ ਜੀ ਵੀ ਗਾਣੇ ਦੇ ਉਹਦੇ ਵਿੱਚ ਇੱਦਾਂ ਅਸ਼ਲੀਲ ਗੱਲ ਨਹੀਂ ਕੀਤੀ, ਬਹੁਤ ਸੀਰੀਅਸ ਗੱਲ ਹੈ ਜਿਹੜੀ ਸਮਝਣ ਵਾਲੀ। ਅਸੀਂ ਲੋਕ ਅੱਜ ਨਹੀਂ ਸਮਝਦੇ ਸਿਆਸਤ ਦੇ ਜਿਹੜੇ ਵੋਟਾਂ ਵਾਲੇ ਆ, ਪੋਲੀਟੀਕਲ ਬੰਦੇ ਜੀ ਆ, ਪਟਿਆਲਾ ਪੈਗ ਲਾ ਛੱਡੀ ਦਾ, ਇਹ 'ਤੇ ਇਤਰਾਜ਼ ਕਰਦੇ ਵੀ ਗਾਣਾ ਸਟੇਜ 'ਤੇ ਨਹੀਂ ਗਾਉਣਾ, ਪਰ ਠੇਕੇ ਜ਼ਰੂਰ ਸ਼ਰਾਬ ਚੱਲ ਸਕਦੀ ਜਾਂ ਮਰਜ਼ੀ ਸਵੇਰੇ 6 ਵਜੇ ਖੁੱਲ੍ਹ ਜਾਂਦੇ ਆ, ਅਤੇ ਉਹਦੇ ਗਾਉਣ 'ਤੇ ਪਾਬੰਦੀ ਲਾ ਰਿਹਾ।
ਉਹ ਡਾਇਲੋਗ ਆ ਗਿਆ ਜੀ, ਦਿਲਜੀਤ ਦੋਸਾਂਝਾਂ ਵਾਲਾ ਆ ਗਿਆ।
ਪੰਜਾਬੀ ਆ ਗਏ ਹੋਏ ਹੁਣ ਸਭ ਤੋਂ ਹਿੱਟ ਜਿਹੜਾ ਚੱਲ ਰਿਹਾ ਹੈ।
ਹਾਂਜੀ, ਆ ਗਿਆ, ਪੰਜਾਬੀ ਆ ਗਿਆ ਜੀ, ਇਹ ਮਸ਼ਹੂਰ ਹੈ ਡਾਇਲੋਗ।
ਬਹੁਤੇ ਲੋਕ ਮੈਡਮ ਕਿਸੇ ਦੀ ਸਫਲਤਾ 'ਤੇ ਖੁਸ਼ ਨਹੀਂ ਹੁੰਦੇ, ਕੋਈ ਕਮ ਬੰਦੇ ਹੁੰਦੇ ਜਿਹੜੇ ਕਿਸੇ ਦੀ ਸਫਲਤਾ 'ਤੇ ਖੁਸ਼ ਹੋਣ। ਅਤੇ ਬਾਕੀ ਹੁਣ ਸਿਆਸਤ ਬਣਾ ਤੀ ਵੀ ਆਹ ਗਾਣਾ ਆਹ ਨਹੀਂ ਲਾਉਣਾ ਤਾਂ, ਅਤੇ ਠੇਕੇ ਦੇ ਦਿਨ ਰਾਤ ਸਵੇਰੇ 6 ਵਜੇ ਖੁੱਲ੍ਹ ਜਾਂਦੇ ਆ ਅਤੇ ਉਹਦੇ ਗਾਣਿਆਂ 'ਤੇ ਪਾਬੰਦੀ ਲਾਈ ਜਾਣ ਡਏ ਆ। ਅਤੇ ਸਰਕਾਰਾਂ ਦੀ ਇਹ ਆਪਣੀ ਨੀਤੀ ਹੈ ਅਤੇ ਗਲਤ ਹੈ। ਸਾਡੇ ਪਿੰਡ ਦੇ ਵਿੱਚ ਵੀ ਡਿਵੈਲਪਮੈਂਟ ਹੋਈ ਆ, ਬੜਾ ਯੋਗਦਾਨ ਪਾਇਆ, ਕਿਸਾਨ ਅੰਦੋਲਨ 'ਚ ਵੀ 1 ਕਰੋੜ ਤੋਂ ਉੱਤੇ ਦਾਨ ਪਾਇਆ। ਅਸੀਂ ਕਹਿੰਦੇ ਪਰਮਾਤਮਾ ਉਹਦੀ ਲੰਮੀ ਉਮਰ ਕਰੇ ਅਤੇ ਜਦ ਤੱਕ ਸੂਰਜ ਚੰਦ ਉਹਦਾ ਨਾਂ ਚੱਲਦਾ ਰਹੇ ਦੁਨੀਆ 'ਤੇ।
ਤੁਸੀਂ ਦਿਲਜੀਤ ਨੂੰ, ਆਪਣੇ ਬਚਪਨ ਦੇ ਦੋਸਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਤਰੱਕੀਆਂ ਬਖਸ਼ੇ ਰੱਬ, ਤੰਦਰੁਸਤ ਰੱਖੇ, ਇਹੀ ਜੀ ਕਹਿਣਾ ਚਾਹੁੰਦੇ ਹਾਂ, ਹੋਰ ਤਰੱਕੀ ਹੋਵੇ ਉਹਦੀ।
ਪਿੰਡ ਦੇ ਵਿੱਚ ਜਿੰਨੇ ਕੁ ਲੋਕ ਮਿਲੇ ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਜਿਹੜੇ ਬਚਪਨ ਦੇ ਸਾਥੀ ਸੀਗੇ ਉਹਨਾਂ ਦੇ ਨਾਲ ਗੱਲਬਾਤ ਹੋਈ ਕਿ ਬਚਪਨ ਦੇ ਵਿੱਚ ਦਿਲਜੀਤ ਦੇ ਨਾਲ ਕਿਵੇਂ ਖੇਡਦੇ ਹੁੰਦੇ ਸੀ, ਕਿਵੇਂ ਸਮਾਂ ਬਤੀਤ ਕੀਤਾ ਔਰ ਦਿਲਜੀਤ ਨੇ ਪਿੰਡ ਦੇ ਲਈ ਕੀ ਕੁਝ ਕੀਤਾ, ਉਹ ਵੀ ਗੱਲਾਂ ਬਾਤਾਂ ਤੁਸੀਂ ਸੁਣੀਆਂ। ਮੇਰੇ ਪਿੱਛੇ ਦਿਲਜੀਤ ਦਾ ਜੱਦੀ ਘਰ, ਜਿੱਥੇ ਦਿਲਜੀਤ ਦਾ ਜਨਮ ਹੋਇਆ, ਜਿੱਥੇ ਉਹਨਾਂ ਨੇ ਆਪਣਾ ਬਚਪਨ ਬਤੀਤ ਕੀਤਾ, ਔਰ ਇਹੀ ਉਹ ਜਗ੍ਹਾ ਹੈ, ਇਹੀ ਉਹ ਪਿੰਡ ਹੈ ਜਿੱਥੇ ਦਿਲਜੀਤ ਰਹਿੰਦੇ ਹੁੰਦੇ ਸੀ, ਜਿਸ ਤੋਂ ਬਾਅਦ ਉਹ ਲੁਧਿਆਣਾ ਦੇ ਵਿੱਚ ਸ਼ਿਫਟ ਹੋ ਗਏ। ਤੇ ਜਿਹੜਾ ਪਿਆਰ ਉਹਨਾਂ ਨੂੰ ਦੁਨੀਆ ਭਰ ਦੇ ਵਿੱਚੋਂ ਮਿਲ ਰਿਹਾ ਹੈ, ਲੋਕਾਂ ਤੋਂ ਉਹਨਾਂ ਨੂੰ ਪਿਆਰ ਮਿਲ ਰਿਹਾ ਹੈ ਔਰ ਉਹਨਾਂ ਦੇ ਪਿੰਡ ਦੇ ਲੋਕਾਂ ਦਾ ਇੱਕੋ ਹੀ ਸੁਨੇਹਾ ਕਿ ਦਿਲਜੀਤ ਵਾਰ-ਵਾਰ ਜਿਹੜੇ ਨੇ ਉਹ ਆਪਣੇ ਪਿੰਡ ਆਉਂਦੇ ਰਹਿਣ, ਉਹਨਾਂ ਨੂੰ ਮਿਲਦੇ ਰਹਿਣ ਤੇ ਹਮੇਸ਼ਾ ਐਵੇਂ ਹੀ ਨਾਮ ਰੌਸ਼ਨ ਕਰਦੇ ਰਹਿਣ। ਤੇ ਤੁਹਾਡਾ ਦਿਲਜੀਤ ਦੋਸਾਂਝ ਬਾਰੇ ਕੀ ਕਹਿਣਾ ਹੈ, ਉਹਨਾਂ ਦੇ ਫੈਨਸ ਦਾ, ਉਹਨਾਂ ਦੇ ਚਾਹਣ ਵਾਲਿਆਂ ਦਾ, ਉਹ ਵੀ ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।